ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਆਪਾਂ YouTube ਤੇ ਉੱਪਰ ਜੋ ਵੀਡੀਓ ਵਗੈਰਾ ਅਪਲੋਡ ਕਰਦੇ ਹਾਂ, ਉਹਦੇ ਵਾਸਤੇ Thumbnail ਕਿਵੇਂ ਬਣਾਈਏ। Thumbnail ਹੁੰਦਾਗਾ ਜੋ ਵੀਡੀਓ ਦੀ ਬਾਹਰੀ ਦਿੱਖ ਜਿਹੜੀ ਹੁੰਦੀ ਆ, ਫਸਟ ਇੰਪ੍ਰੈਸ਼ਨ ਜਿਹਨੂੰ ਕਹਿ ਦਈਏ ਆਪਾਂ, ਜਿਸ ਨੂੰ ਦੇਖ ਕੇ ਲੋਕ ਕਲਿੱਕ ਕਰਦੇ ਆ ਨਾ, ਫੋਟੋ ਵਗੈਰਾ ਲੱਗੀ ਹੁੰਦੀ ਜਿਹੜੀ ਬਾਹਰਲੇ ਪਾਸੇ, ਉਸ ਨੂੰ ਦੇਖ ਕੇ ਲੋਕ ਕਲਿੱਕ ਕਰਦੇ ਆ, ਉਹ ਹੁੰਦਾ ਹੈ Thumbnail। Thumbnail ਬਹੁਤ ਜ਼ਰੂਰੀ ਆ ਹਰੇਕ ਵੀਡੀਓ ਦੇ ਲਈ। Thumbnail ਨੂੰ ਬਹੁਤ ਵਧੀਆ ਮੰਨਿਆ ਗਿਆ ਗਾ। ਜੇਕਰ ਤੁਹਾਡਾ Thumbnail ਵਧੀਆ ਹੋਊਗਾ, ਜਿੰਨਾ ਵਧੀਆ ਤੁਹਾਡਾ Thumbnail ਹੋਊਗਾ, ਉਨੇ ਹੀ ਜ਼ਿਆਦਾ ਵੀਡੀਓ ਵਾਇਰਲ ਹੋਣ ਦੇ ਚਾਂਸਸ ਹੁੰਦੇ ਆ। ਜਿਹਦਾ ਵਧੀਆ Thumbnail ਆ, ਸਮਝ ਲਓ ਵੀ ਵੀਡੀਓ ਜ਼ਿਆਦਾ ਵਾਇਰਲ ਹੋਣ ਦੇ ਚਾਂਸ 90% ਚਾਂਸ ਹੁੰਦੇ ਆ, ਕਿਉਂਕਿ ਤੁਹਾਡਾ ਜੋ Thumbnail ਹੁੰਦਾ ਗਾ, ਉਸ ਨੂੰ ਦੇਖ ਕੇ ਹੀ ਲੋਕੀ ਤੁਹਾਡੀ ਵੀਡੀਓ ਤੇ ਕਲਿੱਕ ਕਰਨਗੇ। ਤੇ ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਤੁਸੀਂ Thumbnail ਕਿਵੇਂ ਬਣਾ ਸਕਦੇ ਹੋ ਤੇ ਬਿਲਕੁਲ ਫ੍ਰੀ ਦੇ ਵਿੱਚ ਤੇ ਬਿਲਕੁਲ ਆਸਾਨੀ ਦੇ ਨਾਲ ਫੋਨ ਦੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ Thumbnail ਬਣਾਉਣ ਵਾਸਤੇ ਤੁਹਾਡੀ ਜੋ ਸਭ ਤੋਂ ਪਹਿਲਾਂ ਤੁਹਾਨੂੰ ਜੋ ਪਿਕ ਵਗੈਰਾ ਹੁੰਦੀ ਹੈ, ਉਸੇ ਜਿਸ ਤਰ੍ਹਾਂ ਦੀ ਤੁਸੀਂ ਵੀਡੀਓ ਬਣਾ ਰਹੇ ਹੋ, ਉਸੇ ਤਰ੍ਹਾਂ ਦਾ ਆਪਣੇ ਫੇਸ ਰਿਐਕਸ਼ਨ ਦੇ ਨਾਲ ਇੱਕ ਅੱਧੀ ਫੋਟੋ ਖਿੱਚ ਕੇ ਨਾ, ਮਤਲਬ ਕਿ ਫੋਟੋ ਸ਼ੂਟ ਕਰ ਲਓ, ਫੋਟੋ ਖਿੱਚ ਕੇ ਰੱਖ ਲਓ। ਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਦੱਸ ਦਾਂਗਾ ਕਿ ਉਹ ਫੋਟੋ ਕਿਵੇਂ, ਉਸ ਦਾ ਬੈਕਗ੍ਰਾਉਂਡ ਕਿਵੇਂ ਰਿਮੂਵ ਕਰਨਾਗਾ ਤੇ ਫੋਟੋ ਨੂੰ ਕਿਵੇਂ ਤੁਸੀਂ Thumbnail ਵਿੱਚ ਐਡ ਕਰਨਾਗਾ। ਜਿਸ ਤਰ੍ਹਾਂ ਦੀ ਵੀਡੀਓ ਹੋਊਗੀ ਜਾਂ ਆਪਾਂ ਕਹਿ ਲਈਏ ਵੀ ਯਾਰ ਬੈਡ ਫੇਸਬੁੱਕ ਕਾ ਬੈਡ ਯਾਨੀ ਕਿ ਅਪਡੇਟ ਹਨਾ, ਤਾਂ ਉਦਾਂ ਦੀ ਵੀਡੀਓ ਕਰਨੀ ਆ, ਜਾਂ ਕੋਈ ਕਹਿ ਲਈਏ ਵੀ ਬਿਗ ਅਪਡੇਟ ਆਇਆ ਫੇਸਬੁੱਕ ਦਾ, ਤਾਂ ਇਦਾਂ ਯਾਨੀ ਕਿ ਆਪਾਂ ਕਹਿ ਲਈਏ ਜਿੱਦਾਂ ਦਾ ਤੁਹਾਡਾ ਵੀਡੀਓ ਹੋਊਗੀ, ਉਦਾਂ ਦਾ ਤੁਹਾਡਾ ਫੇਸ ਰਿਐਕਸ਼ਨ ਹੋਣਾ ਬਹੁਤ ਜ਼ਰੂਰੀ ਹੈ Thumbnail ਦੇ ਵਿੱਚ। ਇਦਾਂ ਐਂ ਬੈਠ ਕੇ Thumbnail ਲਾਉਣਾ ਕੋਈ ਫਾਇਦਾ ਨਹੀਂ ਹੈਗਾ ਇਸ ਚੀਜ਼ ਦਾ। ਜਿੱਦਾਂ ਦਾ ਤੁਹਾਡਾ ਕਹਿਣ ਦਾ ਮਤਲਬ ਕਿ ਵੀਡੀਓ ਹੋਊਗੀ, ਥੋੜਾ ਅਟਰੈਕਟਿਵ ਲੱਗੇ ਹਨਾ, ਉਦਾਂ ਦਾ ਤੁਸੀਂ Thumbnail ਪਹਿਲਾਂ ਫੋਟੋ ਸ਼ੂਟ ਕਰਨੀ ਆ, ਆਪਣੀ ਫੋਟੋ ਖਿਚਵਾਉਣੀ ਹੈ, ਯਾਨੀ ਕਿ ਫੋਨ ਦੇ ਵਿੱਚ ਹੀ ਕਰ ਲਿਓ ਫੋਟੋ ਹਨਾ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗਾ ਕਿ ਕਿਵੇਂ ਤੁਸੀਂ Thumbnail ਬਣਾਉਣਾ ਬਿਲਕੁਲ ਫ੍ਰੀ ਦੇ ਵਿੱਚ। ਦੋਸਤੋ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦਾਂਗਾ ਕਿ ਇੱਕ ਪਿਕਸਲ ਲੈਬ ਆਉਂਦੀ ਹੈ ਐਪ, Google Play Store ਦੇ ਵਿੱਚੋਂ ਤੁਹਾਨੂੰ ਮਿਲ ਜੂਗੀ ਤੇ ਉਸ ਦੇ ਰਾਹੀਂ ਤੁਸੀਂ ਫ੍ਰੀ ਦੇ ਵਿੱਚ ਬਿਲਕੁਲ ਬਿਲਕੁਲ 5-7 ਮਿੰਟਾਂ ਦੇ ਵਿੱਚ ਹੀ ਆਪਾਂ ਕਹਿ ਲਈਏ ਯਾਰ ਕਰ ਸਕਦੇ ਹੋ ਤੁਸੀਂ ਕ੍ਰੀਏਟ ਹਨਾ, ਨਵੀਂ ਤੋਂ ਨਵੀਂ Thumbnail ਬਣਾ ਸਕਦੇ ਹੋ। ਤੇ ਆਜੋ ਤੁਹਾਨੂੰ ਦੱਸਦੇ ਹਾਂ, ਸਕਰੀਨ ਦੇ ਉੱਪਰ ਲੈ ਕੇ ਜਾਂਦੇ ਹਾਂ ਕਿ ਕਿਵੇਂ ਤੁਸੀਂ ਆਪਣਾ ਜੋ Thumbnail ਹੈ ਉਹ ਕਿਵੇਂ ਬਣਾਉਣਾਗਾ। ਸਭ ਤੋਂ ਪਹਿਲਾਂ ਜੋ ਤੁਹਾਡੀ ਜੋ ਫੋਟੋ ਹੁੰਦੀ ਹੈ ਨਾ, ਫੋਟੋ ਦਾ ਬੈਕਗ੍ਰਾਉਂਡ ਚੇਂਜ ਕਰਦੇ ਹਾਂ ਆਪਾਂ। ਜਿਹੜੀ ਫੋਟੋ ਤੁਸੀਂ ਕਲਿੱਕ ਕੀਤੀ ਹੋਊਗੀ, ਹੁਣ ਤੁਹਾਡੇ ਸਾਹਮਣੇ ਆ, ਮੈਂ ਫੋਟੋ ਲੈਣਾਗਾ ਗੈਲਰੀ ਦੇ ਵਿੱਚ। ਤੇ ਦੋਸਤੋ, ਸਭ ਤੋਂ ਪਹਿਲਾਂ ਤੁਸੀਂ ਕਰਨਾਗਾ ਇੱਕ ਫੋਟੋ ਕਲਿੱਕ ਕਰਨੀ ਆ, ਸੇਮ ਜਿੱਦਾਂ ਦੀ ਵੀਡੀਓ ਹੋਊਗੀ ਉਦਾਂ ਦਾ ਫੇਸ ਰਿਐਕਸ਼ਨ ਦੇ ਕੇ। ਜਿੱਦਾਂ ਤੁਸੀਂ ਆ ਲਾ ਲਓ, ਇੱਕ ਆ ਫੋਟੋ ਆ, ਠੀਕ ਹੈ, ਫੋਟੋ ਇਦਾਂ ਖਿੱਚ ਲਈ ਆ ਮੈਂ ਆਪਣੀ, ਹਨਾ। ਹੁਣ ਇਸ ਦਾ ਜੋ ਬੈਕਗ੍ਰਾਉਂਡ ਆ, ਬੈਕਗ੍ਰਾਉਂਡ ਰਿਮੂਵ ਕਰਨਾਗਾ। ਸਭ ਤੋਂ ਪਹਿਲਾਂ ਤੁਸੀਂ ਕ੍ਰੋਮ ਦੇ ਵਿੱਚ ਆਉਣਾਗਾ।
ਕ੍ਰੋਮ ਦੇ ਵਿੱਚ ਆ ਕੇ ਤੁਸੀਂ ਖੋਲ੍ਹਣਾਗਾ, ਸਰਚ ਕਰਨਾ ਇੱਥੇ BG remove, ਬਿਲਕੁਲ ਫ੍ਰੀ ਹੋਊਗਾ ਰਿਮੂਵ ਤੁਹਾਡਾ ਇੱਥੇ। ਜਦੋਂ ਤੁਸੀਂ ਸਰਚ ਕਰੋਗੇ ਤਾਂ ਜੋ ਸਭ ਤੋਂ ਪਹਿਲਾਂ ਵਾਲੀ ਸਾਈਟ ਆ, ਇਹਦੇ ਉੱਪਰ ਕਲਿੱਕ ਕਰ ਲਿਓ। ਜਦੋਂ ਤੁਸੀਂ ਇਹਦੇ ਉੱਪਰ ਕਲਿੱਕ ਕਰੋਗੇ, ਇੱਥੇ ਲਿਖਿਆ ਆ ਰਿਹਾ ਹੈਗਾ ਅਪਲੋਡ ਇਮੇਜ, ਤੇ ਅਪਲੋਡ ਇਮੇਜ ਦੇ ਵਿੱਚ ਜਿਹੜੀ ਮੈਂ ਫੋਟੋ ਖਿੱਚੀ ਆ, ਉਹ ਤੁਸੀਂ ਮਤਲਬ ਅਪਲੋਡ ਕਰ ਦੇਣੀ ਆ। ਹੁਣ ਤੁਸੀਂ ਦੇਖੋਗੇ 2 ਮਿੰਟਾਂ ਦੇ ਵਿੱਚ ਇਹਨੇ ਜੋ ਤੁਹਾਡੀ ਫੋਟੋ ਸੀ ਉਵੇਂ ਬਿਲਕੁਲ ਰਿਮੂਵ ਕਰ ਦੇਣਾ, ਬੈਕਗਰਾਉਂਡ ਬਿਲਕੁਲ ਰਿਮੂਵ ਕਰ ਦੇਣਾਗਾ ਤੇ ਥੰਬਨੇਲ ਦੇ ਉੱਪਰ ਲਾਉਣ ਵਾਸਤੇ ਤੁਹਾਡੀ ਫੋਟੋ ਹੈ ਜੋ ਉਹ ਰੈਡੀ ਹੋ ਜਾਣੀ ਆ 2 ਸੈਕਿੰਡਾਂ ਦੇ ਵਿੱਚ। ਥੋੜਾ ਵੇਟ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਕਿ ਕਿਵੇਂ ਇਹ ਬੈਕਗਰਾਉਂਡ ਜੋ ਰਿਮੂਵ ਕਰਦੇ ਹਾਂ ਆਪਾਂ ਫੋਟੋ ਦਾ। ਦੋਸਤੋ, ਤੁਸੀਂ ਦੇਖੋਗੇ 2 ਮਿੰਟਾਂ ਦੇ ਵਿੱਚ ਹੀ, ਸੌਰੀ, 5-7 ਸੈਕਿੰਡਾਂ ਦੇ ਵਿੱਚ ਹੀ ਮੇਰਾ ਜੋ ਬੈਕਗਰਾਉਂਡ ਸੀ ਫੋਟੋ ਦਾ, ਉਹ ਰਿਮੂਵ ਹੋ ਗਿਆ ਗਾ। ਹੁਣ ਇਹਨੂੰ ਆਪਾਂ ਡਾਊਨਲੋਡ ਕਰਨਾਗਾ। ਸਭ ਤੋਂ ਉੱਪਰ ਜੋ ਫ੍ਰੀ ਵਾਲੀ ਆਪਸ਼ਨ ਆਉਂਦੀ ਆ, ਇਹਦੇ ਤੇ ਤੁਸੀਂ ਕਲਿੱਕ ਕਰ ਲੈਣਾਗਾ ਤੇ ਤੁਹਾਡੀ ਜੋ ਫੋਟੋ ਹੈ ਉਹ ਆਪਣੇ ਆਪ ਡਾਊਨਲੋਡ ਹੋ ਜਾਊਗੀ। ਦੇਖੋ, ਆ ਫੋਟੋ ਮੇਰੀ ਡਾਊਨਲੋਡ ਹੋ ਗਈ ਹੈ ਤੇ ਹੁਣ ਤੁਹਾਨੂੰ ਮੈਂ ਲੈ ਕੇ ਚੱਲਦਾਗਾ ਪਿਕਸਲ ਲੈਬ ਤੇ। ਜਦੋਂ ਤੁਸੀਂ ਇਸ ਤੋਂ ਉੱਪਰ ਐਂਟਰ ਕਰੋਗੇ ਤਾਂ ਇੱਥੇ ਆ ਸਭ ਕੁਝ ਡਿਲੀਟ ਕਰ ਦੇਣਾ, ਮਤਲਬ ਡਿਫਾਲਟ ਕਰ ਦੇਣਾ। ਇੱਕ ਵਾਰ ਨੀਚੇ ਡਿਫਾਲਟ ਲਿਖਿਆ ਆ ਰਿਹਾ ਹੈਗਾ ਨਾ ਨੀਚੇ, ਇਹਨੂੰ ਡਿਫਾਲਟ ਕਰ ਦੇਣਾਗਾ, ਠੀਕ ਆ। ਤੋ ਜਿਹੜਾ ਆ ਨਿਊ ਟੈਕਸਚਰ ਲਿਖਿਆ ਹੈਗਾ, ਇਹਨੂੰ ਉੱਪਰੋਂ ਜਿਹੜਾ ਉੱਪਰ ਡਿਲੀਟ ਦੀ ਆਪਸ਼ਨ ਹੈ ਪੈਨਸਲ ਦੇ ਨਾਲ, ਇੱਥੋਂ ਡਿਲੀਟ ਕਰ ਲੈਣਾਗਾ। ਹੁਣ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾਗਾ? ਸਭ ਤੋਂ ਪਹਿਲਾਂ ਤੁਸੀਂ ਇਮੇਜ ਸਾਈਜ਼ ਦੇ ਉੱਪਰ ਕਲਿੱਕ ਕਰਨਾਗਾ। ਇੱਥੇ ਤੁਸੀਂ ਦੇਖੋ ਕਸਟਮ ਲਿਖਿਆ ਆ ਰਿਹਾ ਹੈਗਾ, ਇਹਦੇ ਤੇ ਕਲਿੱਕ ਕਰੋਗੇ ਤਾਂ ਤੁਸੀਂ ਫੇਸਬੁੱਕ ਵਾਸਤੇ ਜੋ ਬਣਾਉਣਾ ਥੰਬਨੇਲ, ਤਾਂ ਤੁਸੀਂ, ਸੌਰੀ, YouTube ਵਾਸਤੇ ਬਣਾਉਣਾ ਜਾਂ ਫੇਸਬੁੱਕ ਵਾਸਤੇ ਬਣਾਉਣਾ। ਤੁਸੀਂ YouTube ਵਾਸਤੇ ਬਣਾਉਣਾ ਥੰਬਨੇਲ ਤਾਂ ਇੱਥੇ YouTube thumbnail ਦੇ ਉੱਪਰ ਕਲਿੱਕ ਕਰ ਦਿਓ। ਉਸ ਤੋਂ ਬਾਅਦ ਤੁਸੀਂ ਓਕੇ ਕਰ ਦੇਣਾਗਾ। ਦੇਖੋ, ਜੋ YouTube ਦਾ ਸਾਈਜ਼ ਹੁੰਦਾਗਾ, ਉਨੇ ਕੁ ਆਕਾਰ ਦਾ ਤੁਹਾਡਾ ਜੋ ਥੰਬਨੇਲ ਆ ਉਹ ਕੱਟਿਆ ਜਾਣਾਗਾ। ਹੁਣ ਇੱਥੇ ਤੁਸੀਂ ਆਓਗੇ ਤਾਂ ਤੁਹਾਨੂੰ ਮੈਂ ਦਿਖਾਉਣਾਗਾ ਕਿ ਆਹ ਜਿਹੜਾ ਇੱਥੇ ਦੋ ਡੱਬੇ ਜਿਹੇ ਬਣੇ ਹੋਏ ਆ ਥੱਲੇ ਨੀਚੇ, ਦੋ ਇਦਾਂ ਚੌਰਸੇ ਡੱਬੇ ਬਣੇ ਹੋਏ ਆ ਉੱਪਰ ਨੀਚੇ, ਇਹਦੇ ਉੱਪਰ ਜਦੋਂ ਕਲਿੱਕ ਕਰੋਗੇ ਨਾ ਤਾਂ ਇੱਥੇ ਕਲਰ ਨਿਕਲਿਆ ਹੋਊਗਾ। ਇੱਥੋਂ ਆਪਾਂ ਕਲਰ ਕਰ ਸਕਦੇ ਹਾਂ ਵੀ ਆਪਾਂ ਕਿੱਦਾਂ ਦਾ ਕਲਰ ਲੈਣਾ ਬੈਕਗਰਾਉਂਡ ਦਾ। ਤੇ ਆ ਉੱਪਰ ਜਦੋਂ ਕਲਰ ਦੇ ਉੱਪਰ ਕਲਿੱਕ ਕਰੋਗੇ, ਇੱਥੋਂ ਵੀ ਦੇਖ ਲਓ ਵੀ ਕਿਹੜਾ ਤੁਸੀਂ ਯੈਲੋ ਲੈਣਾ ਤਾਂ ਯੈਲੋ ਆ ਜਾਊਗਾ, ਹਨਾ, ਬਲੈਕ ਲੈਣਾ ਬਲੈਕ ਆ ਜਾਊਗਾ। ਜੇਕਰ ਤੁਸੀਂ ਮਲਟੀਪਲ ਕਲਰ ਲੈਣਾ, ਜਿਵੇਂ ਆ ਦੇਖੋ ਬਲੈਕ ਐਂਡ ਵਾਈਟ ਆ ਗਿਆ, ਆ ਹੋਰ ਇਦਾਂ ਦਾ ਆ ਗਿਆ, ਗ੍ਰੀਨ ਆ ਗਿਆ ਜਿਵੇਂ, ਹਨਾ, ਇਦਾਂ ਦੇ ਤੁਸੀਂ ਕਲਰ ਲੈ ਸਕਦੇ ਹੋ। ਤੇ ਤੁਹਾਨੂੰ ਇੱਕ ਕਰਕੇ ਮੈਂ ਦਿਖਾ ਦੇਣਾ ਹੈਗਾ। ਸਭ ਤੋਂ ਪਹਿਲਾਂ ਤੁਹਾਨੂੰ ਆਹ ਕਲਰ ਲੈਣੇ ਆ, ਠੀਕ ਆ। ਇੱਥੋਂ ਜੇਕਰ ਤੁਸੀਂ ਇਹਨੂੰ ਵਧਾਉਣਾ ਘਟਾਉਣਾ ਵੀ ਤਾਂ ਪਲੱਸ ਵਾਲੇ ਨਿਸ਼ਾਨ ਤੇ ਕਲਿੱਕ ਕਰ ਲੈਣਾਗਾ। ਇੱਥੋਂ ਇਹ ਇਦਾਂ ਐਡਜਸਟਮੈਂਟ ਕਰ ਲਿਓ ਵੀ ਕਿੰਨਾ ਕੁ ਤੁਹਾਨੂੰ ਚਾਹੀਦਾਗਾ, ਇਦਾਂ ਬਲੈਕ ਕਰ ਲਿਓ ਪੂਰਾ, ਇੰਨਾ ਇਦਾਂ ਕਰ ਲਿਓ, ਠੀਕ ਹੈ ਇਸ ਨੂੰ। ਉਸ ਤੋਂ ਬਾਅਦ ਇਹਨੂੰ ਓਕੇ ਕਰ ਦੇਣਾਗਾ।
ਤੇ ਸਭ ਤੋਂ ਪਹਿਲਾਂ ਤੁਸੀਂ ਜੋ ਪਲੱਸ ਦਾ ਨਿਸ਼ਾਨ ਹੈ ਉੱਪਰ, ਉਸ ਦੇ ਉੱਪਰ ਕਲਿੱਕ ਕਰੋਗੇ ਤਾਂ ਇੱਥੇ ਫਰੋਮ ਗੈਲਰੀ ਲਿਖਿਆ ਆ ਜਾਊਗਾ। ਫਰੋਮ ਗੈਲਰੀ ਦੇ ਉੱਪਰ ਕਲਿੱਕ ਕਰਨਾਗਾ। ਉਸ ਤੋਂ ਬਾਅਦ ਜਿਹੜੀ ਤੁਹਾਡੀ ਫੋਟੋ ਹੋਊਗੀ, ਜਿਹੜੀ ਆਪਾਂ ਰਿਮੂਵ ਕੀਤਾ ਸੀ ਬੈਕਗ੍ਰਾਉਂਡ, ਉਸ ਨੂੰ ਲੈ ਲੈਣਾਗਾ। ਦੇਖੋ, ਤੇ ਇਸ ਦੇ ਉੱਪਰ ਸਿੱਧਾ ਕਲਿੱਕ ਕਰ ਲੈਣਾਗਾ। ਕਿੰਨੇ ਸਾਈਜ਼ ਦੀ ਫੋਟੋ ਲੈਣੀ ਆ ਉਹ ਤੁਸੀਂ ਆਪਦਾ ਦੇਖ ਲਓ, ਐਡਜਸਟਮੈਂਟ ਕਰ ਲਿਓ, ਹਨਾ। ਤੇ ਇੱਥੇ ਦੇਖੋ ਫੋਟੋ ਮੇਰੀ ਆ ਗਈ ਆ, ਇਹਨੂੰ ਇਦਾਂ ਘਟਾ ਲੈਣਾਗਾ ਇਦਾਂ। ਹੁਣ ਇੱਥੇ ਜੇ ਆਪਾਂ ਜਿੱਥੇ ਤੁਹਾਨੂੰ ਲੱਗਦਾ ਗਾ ਵੀ ਹਾਂ ਇੱਥੇ ਜੇ ਫੋਟੋ ਲਾ ਸਕਦੇ ਆਪਾਂ, ਤਾਂ ਤੁਸੀਂ ਇੱਥੇ ਆਪਣੀ ਫੋਟੋ ਨੂੰ ਐਡਜਸਟਮੈਂਟ ਕਰ ਲੈਣਾਗਾ। ਤੇ ਹੁਣ ਤੁਹਾਨੂੰ ਮੈਂ ਦੱਸ ਦਾਂਗਾ ਕਿ ਇਹ ਫੋਟੋ ਨੂੰ ਆਪਾਂ ਕਿਵੇਂ ਹੋਰ ਸੈਟਿੰਗ ਕਰਨੀ ਆ। ਚਲੋ ਇਹ ਤਾਂ ਸਿੱਧੀ ਆ ਗਈ ਆ ਫੋਟੋ, ਇੱਥੇ ਐਡਜਸਟਮੈਂਟ ਹੋ ਗਈ ਆਪਣੀ ਫੋਟੋ। ਹੁਣ ਤੁਸੀਂ ਕੀ ਕਰਨਾਗਾ, ਆ ਇਹ ਹੈਗੀ ਆ, ਇਹ ਦੇ ਉੱਪਰ ਕਲਿੱਕ ਕਰ ਦਿਓ, ਸੌਰੀ ਆ ਜੋ ਤਿਕੋਣਾ ਜਿਹਾ ਬਣਿਆ ਹੈਗਾ ਡੱਬਾ ਨੀਚੇ ਆ ਸੈਂਟਰ ਵਾਲਾ, ਇਸ ਦੇ ਉੱਪਰ ਕਲਿੱਕ ਕਰ ਲਿਓ। ਤੇ ਉਸ ਤੋਂ ਬਾਅਦ ਇਹਦਾ ਕੀ ਕਰਨਾਗਾ, ਇੱਥੋਂ ਤੁਸੀਂ ਸਾਈਜ਼ ਜੋ ਹੁੰਦਾਗਾ ਕਲਰ ਵਗੈਰਾ ਕਰ ਸਕਦੇ ਹੋ, ਉਹਨੂੰ ਬੈਕਗ੍ਰਾਉਂਡ ਕਰ ਸਕਦੇ ਹੋ, ਠੀਕ ਆ। ਤੇ ਇੱਥੋਂ ਸਟ੍ਰੋਕ ਵਗੈਰਾ ਕਰ ਸਕਦੇ ਹੋ। ਜਦੋਂ ਤੁਸੀਂ ਸਟ੍ਰੋਕ ਦੇ ਉੱਪਰ ਕਲਿੱਕ ਕਰੋਗੇ, ਸਟ੍ਰੋਕ ਦੇ ਉੱਪਰ ਕਲਿੱਕ ਕਰਕੇ ਇੱਥੋਂ ਇਹਨੂੰ ਕਲਰ ਦਾ ਜੋ ਤੁਹਾਡੇ ਆਸੇ-ਪਾਸੇ ਹਨਾ ਬਈ ਜਿਹੜਾ ਨਾਲ ਨਾਲ ਕਲਰ ਹੋਊਗਾ ਆਸੇ-ਪਾਸੇ, ਜਿਵੇਂ ਆਪਾਂ ਕਲੀਆ ਦੇਖੀ ਚਲੋ ਫੋਟੋ ਦੇ ਵਿੱਚ ਇੱਦਾਂ, ਹੁਣ ਤੁਸੀਂ ਦੇਖੋਗੇ ਇੱਦਾਂ ਤੁਸੀਂ ਇਸ ਨੂੰ ਮਾੜਾ ਮਾੜਾ ਇਹਨੂੰ ਹਾਈਲਾਈਟ ਕਰ ਲੈਣਾਗਾ ਥੋੜ੍ਹਾ ਜਿਹਾ, ਜਾਂ ਠੀਕ ਆ ਇੱਥੋਂ ਕਰਕੇ ਥੋੜ੍ਹਾ ਅਟਰੈਕਟਿਵ ਲੱਗਦਾ ਨਾ ਇੱਦਾਂ ਦੇਖਣ ਦੇ ਵਿੱਚ, ਠੀਕ ਆ। ਇਹਨੂੰ ਇੱਧਰ ਕਰ ਸਕਦੇ ਆ, ਜੇ ਕਿੱਧਰ ਜਿੱਥੇ ਮਰਜ਼ੀ ਤੁਸੀਂ ਐਡਜਸਟਮੈਂਟ ਕਰ ਸਕਦੇ ਹੋ, ਇਹਨੂੰ ਇੱਧਰ ਵੀ ਲਾ ਸਕਦੇ ਹੋ, ਠੀਕ ਆ। ਤੇ ਚਲੋ ਆਹ ਤਾਂ ਆਪਣਾ ਹੋ ਗਿਆ, ਠੀਕ ਆ, ਰੈਡੀ। ਹੁਣ ਉਸ ਤੋਂ ਬਾਅਦ ਤੁਸੀਂ ਜੋ ਲਿਖਣਾਗਾ ਇਸ 'ਤੇ ਕੁਛ ਵੀ ਲਿਖਣਾਗਾ, ਜਿਵੇਂ ਮੰਨ ਕੇ ਚੱਲੋ ਫੇਸਬੁੱਕ ਬਾਰੇ ਤੁਸੀਂ ਦੱਸਣਾਗਾ, ਤਾਂ ਇੱਥੇ ਜੋ ਪਲੱਸ ਦਾ ਟੈਕਸਚਰ ਦਾ ਨਿਸ਼ਾਨ ਆ ਇੱਥੇ ਕਲਿੱਕ ਕਰ ਲਿਓ। ਐਡਿਟ ਦੇ ਉੱਪਰ ਕਲਿੱਕ ਕਰਕੇ ਇੱਥੇ ਤੁਸੀਂ ਕੁਛ ਵੀ ਲਿਖ ਸਕਦੇ ਹੋ। ਜਿਵੇਂ ਪੰਜਾਬੀ ਦੇ ਵਿੱਚ ਤੁਹਾਨੂੰ ਮੈਂ ਲਿਖ ਕੇ ਦਿਖਾ ਦਿੰਦਾ ਗਾ, ਫੇਸਬੁੱਕ ਜਾਂ ਲਿਖ ਦਿਓ thubnail ਕਿਵੇਂ ਬਣਾ ਸਕਦੇ ਹਾਂ, ਹਨਾ, ਬਣਾ ਸਕਦੇ ਹਾਂ। ਇੱਥੇ ਇਹਨੂੰ ਕਲਿੱਕ ਕਰ ਦੇਣਾਗਾ, ਠੀਕ ਹੈ। ਇੱਥੇ ਆ ਕੇ ਇਹਨੂੰ ਇਦਾਂ ਐਡਜਸਟਮੈਂਟ ਕਰ ਲਓ ਜਿੱਥੇ ਤੁਹਾਡਾ ਜੀ ਕਰਦਾਗਾ। ਤੇ ਸਾਈਜ਼ ਵਗੈਰਾ ਜੋ ਇੱਥੋਂ ਤੁਸੀਂ ਐਡਿਟ ਕਰੋਗੇ, ਇੱਥੋਂ ਤੁਸੀਂ ਆਪਦਾ ਕੁਛ ਮਰਜ਼ੀ ਲਿਖ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇੱਧਰ ਅੱਗੇ ਜਾਓਗੇ ਥੋੜ੍ਹਾ ਜਿਹਾ, ਇੱਥੇ ਸਾਈਜ਼ ਲਿਖਿਆ ਆ ਜਾਊਗਾ, ਤਾਂ ਤੁਸੀਂ ਇਸ ਨੂੰ ਥੋੜ੍ਹਾ ਜਿਹਾ ਘਟਾ ਲੈਣਾ ਜਾਂ ਵਧਾ ਲੈਣਾਗਾ ਇਦਾਂ ਕਰਕੇ। ਤੇ ਉਸ ਤੋਂ ਬਾਅਦ ਇਹਨੂੰ ਐਡਜਸਟਮੈਂਟ ਕਰ ਦੇਣਾਗਾ। ਇਹਨੂੰ ਹੁਣ ਹਾਈਲਾਈਟ ਕਰਨਾਗਾ। ਹਾਈਲਾਈਟ ਤੁਸੀਂ ਕਿਵੇਂ ਕਰੋਗੇ, ਇੱਥੋਂ ਤੁਸੀਂ ਇਹਨੂੰ ਉਸ ਤੋਂ ਬਾਅਦ ਤੁਸੀਂ ਇਹਦਾ ਜਿਹੜਾ ਤੋਂ ਸਾਈਜ਼ ਹੈ, ਜੋ ਸਾਈਜ਼ ਥੋੜ੍ਹਾ ਵਧਾ ਦਿਓ, ਹਨਾ, ਵੱਡਾ ਕਰ ਦਿਓ। ਤੁਸੀਂ ਦੇਖੋਗੇ ਥੋੜ੍ਹਾ ਜਿਹਾ ਵੱਡਾ ਕਰ ਲਿਆ ਇਹਦਾ ਸਾਈਜ਼। ਫੌਂਟ ਵਾਲੇ ਉੱਪਰ ਕਲਿੱਕ ਕਰਕੇ ਤੁਸੀਂ ਇਹਦਾ ਸਾਈਜ਼ ਵਗੈਰਾ ਕਰ ਸਕਦੇ ਹੋ, ਜਾਂ ਫੌਂਟ ਦਾ ਸਟਾਈਲ ਹੈ ਉਹ ਚੇਂਜ ਕਰ ਸਕਦੇ ਹੋ, ਠੀਕ ਆ। ਉਸ ਤੋਂ ਬਾਅਦ ਅੱਗੇ ਕਰੋਗੇ, ਇੱਥੋਂ ਬੈਕਗ੍ਰਾਉਂਡ ਲਾਉਣਾਗਾ ਆਪਾਂ, ਬੈਕਗ੍ਰਾਉਂਡ ਲਾ ਸਕਦੇ ਹੋ, ਕੋਈ ਵੀ ਕਲਰ ਦਾ ਬੈਕਗ੍ਰਾਉਂਡ ਲਾ ਸਕਦੇ ਹੋ। ਇੱਥੋਂ ਬੈਕਗ੍ਰਾਉਂਡ ਲੱਗ ਜੂਗਾ, ਠੀਕ ਆ ਤੁਹਾਡਾ।
ਜਿੱਦਾਂ ਵੀ ਤੁਹਾਡਾ ਜੀ ਕਰਦਾ ਉੱਦਾਂ ਦਾ ਤੁਸੀਂ ਲਾ ਸਕਦੇ ਹੋ ਨਾ। ਇੱਥੋਂ ਜਿਵੇਂ ਬੈਕਗਰਾਉਂਡ ਲੱਗ ਗਿਆ। ਉਸ ਤੋਂ ਬਾਅਦ ਇਹਨੂੰ ਹਾਈਲਾਈਟ ਕਰਨਾ ਥੋੜ੍ਹਾ ਜਿਹਾ, ਤਾਂ ਇੱਥੋਂ ਹਾਈਲਾਈਟ ਵੀ ਕਰ ਸਕਦੇ ਹੋ, ਜਿਹਨੂੰ ਪੰਜਾਬੀ ਦੇ ਵਿੱਚ ਹਾਈਲਾਈਟ ਹੀ ਕਹਿੰਦੇ ਆਪਾਂ, ਥੋੜ੍ਹਾ ਜਿਹਾ ਵੀ ਥੋੜ੍ਹਾ ਜਿਹਾ ਗੂੜਾ ਕਰ ਦੇਣਾ। ਇੱਥੋਂ ਤੁਸੀਂ ਇਹਨੂੰ ਪਲੱਸ ਦੇ ਨਿਸ਼ਾਨ ਥੱਲੇ ਨੀਚੇ ਕਲਿੱਕ ਕਰੋਗੇ ਤਾਂ ਇੱਥੋਂ ਤੁਸੀਂ ਇਹਨੂੰ ਇੱਦਾਂ ਗੂੜਾ ਕਰ ਸਕਦੇ ਹੋ, ਥੋੜ੍ਹਾ ਡਾਰਕ ਕਰ ਸਕਦੇ ਹੋ, ਠੀਕ ਆ। ਚਲੋ ਆਪਾਂ ਇੱਥੇ ਇੱਦਾਂ ਲਿਖ ਲਿਆ, ਇਹਨੂੰ ਥੋੜ੍ਹਾ ਜਿਹਾ ਸਾਈਡ ਕਰਤਾ, ਇਹਨੂੰ ਇੱਧਰ ਇੱਦਾਂ ਕਰ ਲਿਆ, ਐਡਜਸਟਮੈਂਟ ਆਪਦੀ ਕਰ ਲਿਓ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਹੁਣ ਆਪਾਂ ਕੁਛ ਵੀ ਹੋਰ ਲਿਖ ਸਕਦੇ ਹਾਂ ਇਹਦੇ 'ਤੇ, ਜਾਂ ਕੁਛ ਵੀ ਲਿਖ ਸਕਦੇ ਹੋ। YouTube ਵਾਸਤੇ ਥੰਬਨੇਲ ਬਣਾਓ ਬਿਲਕੁਲ ਫ੍ਰੀ ਦੇ ਵਿੱਚ, ਇੱਦਾਂ ਲਿਖਣਾਗਾ ਆਪਾਂ YouTube ਵਾਸਤੇ ਫ੍ਰੀ ਦੇ ਵਿੱਚ ਆਪਣੇ ਫੋਨ ਤੋਂ ਬਣਾਓ 5 ਮਿੰਟ 'ਚ, ਕੁਛ ਵੀ ਲਿਖ ਲਓ ਇੱਦਾਂ, ਹੈ ਨਾ। ਅਤੇ ਇਹਨੂੰ ਇੱਥੇ ਆ ਕੇ ਸਰ, ਇੱਥੇ ਆ ਕੇ ਐਡਜਸਟਮੈਂਟ ਕਰਤੀ। ਉਸ ਤੋਂ ਬਾਅਦ ਤੁਸੀਂ ਇਸ ਨੂੰ ਜੋ ਕਲਰ ਵਗੈਰਾ ਦੇਣੇ ਆ, ਜੋ ਸਾਈਜ਼ ਵਗੈਰਾ ਕਰਨਾ ਗਾ, ਉਹ ਅੱਗੇ ਅੱਗੇ ਖੁੱਲ੍ਹ ਸਾਰਾ ਕੁਛ ਖੁੱਲ੍ਹ ਮਾੜਾ ਮੋਟਾ, ਹੈ ਨਾ, ਮੱਥਾ ਮਾਰ ਲਿਓ, ਸਾਰਾ ਕੁਛ ਤੁਹਾਨੂੰ ਪਤਾ ਲੱਗ ਜੂਗਾ। ਉਸ ਤੋਂ ਬਾਅਦ ਜ਼ਿਆਦਾ ਇਹਦੇ ਵਿੱਚ ਕੁਛ ਵੀ ਨਹੀਂ ਹੈਗਾ ਗਾ। ਦੇਖੋ ਆਪਦਾ ਆਹ ਦੇਖੋ, ਹੁਣ ਮੈਂ ਕਲਰ ਚੇਂਜ ਕਰ ਲਿਆ ਇਹਦਾ, ਜੋ ਵੀ ਕਲਰ ਚੇਂਜ ਕਰਨਾ ਗਾ ਉਹ ਕਰ ਲਿਆ ਗਾ, ਠੀਕ ਹੈ। ਦੇਖੋ ਆਹ ਆ ਗਿਆ ਇੱਦਾਂ। ਇਹਨੂੰ ਹੁਣ ਮੈਂ ਇਹਦਾ ਬੈਕਗਰਾਉਂਡ ਦੇ ਦੂੰਗਾ, ਇਹਨੂੰ ਮੈਂ ਇੱਥੋਂ ਬੈਕਗਰਾਉਂਡ ਦਿੱਤਾ ਜਾਊਗਾ, ਇੱਥੋਂ ਕੋਈ ਵੀ ਬੈਕਗਰਾਉਂਡ ਦੇ ਦਿਓ ਇਹਨੂੰ, ਜਿਵੇਂ ਕਿ ਆਹ ਦੇਖੋ, ਕੋਈ ਵੀ ਬੈਕਗਰਾਉਂਡ ਦੇ ਦਿਓ ਇੱਥੋਂ। ਬੈਕਗਰਾਉਂਡ ਕਰਕੇ ਨਾ ਥੋੜ੍ਹਾ ਜਿਹਾ ਤੁਹਾਡਾ ਜੋ ਜਿਹੜੀ ਚੀਜ਼ ਦੀ ਤੁਸੀਂ ਵੀਡੀਓ ਬਾਰੇ ਦੱਸਣਾ ਗਾ ਉਹ ਥੋੜ੍ਹਾ ਜਿਹਾ ਨਾ ਹਾਈਲਾਈਟ ਹੋ ਜਾਂਦਾ, ਹੈ ਨਾ। ਚਲੋ ਆਹ ਦੇਖੋ, ਵਧੀਆ ਇੱਦਾਂ ਬਣ ਗਿਆ ਨਾ। ਅਤੇ ਇੱਥੇ ਉਦੋਂ ਬਾਅਦ ਕੁਛ ਮਰਜ਼ੀ ਲਿਖੀ ਚੱਲੋ ਆਪਦਾ, ਜੋ ਵੀ ਤੁਹਾਡਾ ਦਿਲ ਕਰਦਾ ਗਾ, ਉਨੇ ਕੁ ਜਿੰਨੀ ਕੁ ਜਗ੍ਹਾ ਹੈਗੀ ਆ ਉਨੀ ਸਾਰੀ ਨੂੰ ਤੁਸੀਂ ਪੂਰਾ ਕਵਰ ਕਰ ਲੈਣਾ ਗਾ ਲਿਖ ਲਿਖ ਕੇ। ਅਖੀਰ ਤੱਕ ਵੀਡੀਓ ਦੇਖਿਓ, ਦੇਖੋ ਆਸਾਨੀ ਨਾਲ, ਜਾਂ ਕੁਛ ਵੀ ਲਿਖ ਲਓ, ਜਾਂ ਇੱਥੇ ਇਹਨੂੰ ਐਡਿਟ ਕਰ ਲੈਣਾ ਗਾ ਦੁਬਾਰਾ। ਦੇਖੋ ਤੁਹਾਡੇ ਸਾਹਮਣੇ ਹੀ ਬਣਾ ਰਿਹਾ ਗਾ ਮੈਂ, ਜਿਸ ਬਾਰੇ ਮੈਂ ਵੀਡੀਓ ਬਣਾ ਰਿਹਾ ਗਾ ਇਸੇ ਬਾਰੇ ਹੀ ਮੈਂ ਥੰਬਨੇਲ ਬਣਾ ਰਿਹਾ ਗਾ। ਇੱਥੇ ਅੱਗੇ ਜੋ ਕਲਰ ਵਗੈਰਾ ਕਰਨਾ ਗਾ ਤੁਸੀਂ ਕਲਰ ਵਗੈਰਾ ਕਰ ਲਓ, ਹੈ ਨਾ, ਜਿਵੇਂ ਆਪਾਂ ਕਹਿ ਲਈਏ। ਉਸ ਤੋਂ ਬਾਅਦ ਇਹਨੂੰ ਬੈਕਗਰਾਉਂਡ ਦੇਣਾ ਗਾ, ਬੈਕਗਰਾਉਂਡ ਦੇ ਦਿਓ, ਜੋ ਵੀ ਤੁਹਾਡਾ ਜੀਅ ਕਰਦਾ ਗਾ ਉੱਦਾਂ ਦਾ ਤੁਸੀਂ ਇਸ ਨੂੰ ਕਰ ਸਕਦੇ ਹੋ। ਉਦੋਂ ਬਾਅਦ ਤੁਸੀਂ ਚੱਲ ਇਹਨੂੰ ਸਟ੍ਰੋਕ ਥੋੜ੍ਹਾ ਜਿਹਾ ਕਰ ਦਿਓ, ਹਾਈਲਾਈਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਥੋੜ੍ਹਾ ਜਿਹਾ। ਸੋ ਡਨ। ਇੱਥੋਂ ਅਗਲਾ ਥੋੜ੍ਹਾ ਜਿਹਾ ਸਾਈਜ਼ ਵਧਾਵਾਂਗੇ ਤਾਂ ਦੇਖੋ ਥੋੜ੍ਹਾ ਜਿਹਾ ਆ ਲਓ ਜੀ, ਤੁਹਾਡਾ ਥੰਬਨੇਲ ਆਇਆ ਜੋ ਬਣ ਕੇ ਤਿਆਰ ਹੋ ਗਿਆ। ਸਿਰਫ 5-7 ਮਿੰਟ ਹੀ ਲੱਗੇ ਆ, ਠੀਕ ਆ। ਥੋੜਾ ਮੱਥਾ ਮਾਰ ਲਓਗੇ ਤਾਂ, ਪ੍ਰੈਕਟਿਸ ਕਰੋਗੇ ਤਾਂ ਜਲਦੀ ਹਨਾ ਤੁਹਾਡਾ ਸੈੱਟ ਹੋ ਜਾਊਗਾ। ਜੋ ਵੀ ਜਿੰਨੀ ਬੰਦਾ ਟਰਾਈ ਕਰੂਗਾ ਉਨੀ ਆਸਾਨੀ ਦੇ ਨਾਲ ਬਣਨਾ ਸ਼ੁਰੂ ਹੋ ਜਾਊਗਾ। ਲਓ, ਇੱਥੋਂ ਹੁਣ ਤੁਸੀਂ ਕੀ ਕਰਨਾਗਾ, ਆਪਦਾ ਜੋ ਵੀ ਇਹਨੂੰ ਹੁਣ ਤੁਸੀਂ ਕਰਨਾ ਗਾ ਸੇਵ। ਇਹਦੇ ਤਾਂ ਉੱਪਰ 3 ਡਾਟ ਆਉਂਦੇ ਪਏ ਆ, ਉਹਨਾਂ ਤੇ ਕਲਿੱਕ ਕਰਨਾਗਾ। ਇੰਪੋਰਟਸ ਇਮੇਜ ਦੇ ਉੱਪਰ ਕਲਿੱਕ ਕਰਕੇ ਇਸ ਤੋਂ ਬਾਅਦ ਨੀਚੇ ਕਸਟਮ ਆਊਗਾ, ਕਸਟਮ ਦੇ ਉੱਪਰ ਲਿਖਿਆ, ਇੱਥੇ ਕਲਿੱਕ ਕਰੋਗੇ ਨਾ, ਅਲਟਰਾ ਦੇ ਉੱਪਰ ਕਲਿੱਕ ਕਰਕੇ ਸੇਵ ਟੂ ਗੈਲਰੀ ਕਰ ਦੇਣਾਗਾ ਤੇ ਤੁਹਾਡਾ ਜੋ ਥੰਬਨੇਲ ਆ ਉਹ ਬਣ ਕੇ ਤਿਆਰ ਆ। ਹੁਣ ਤੁਹਾਨੂੰ ਮੈਂ ਦਿਖਾਉਣਾਗਾ ਕਿ ਕਿੱਦਾਂ ਦਾ ਮੇਰਾ ਥੰਬਨੇਲ ਬਣਿਆਗਾ। ਦੇਖੋ, 2 ਮਿੰਟਾਂ ਦੇ ਵਿੱਚ ਆਪਣਾ ਥੰਬਨੇਲ ਬਣ ਕੇ ਤਿਆਰ ਆ, ਦੇਖੋ। ਸੋ ਇਦਾਂ ਆਪਾਂ ਆਪਦਾ ਵੀਡੀਓ ਦਾ ਥੰਬਨੇਲ ਬਣਾ ਸਕਦੇ ਹਾਂ। ਤੇ ਹੋਰ ਵੀਡੀਓ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਹੋਰ ਵੀਡੀਓ ਲੈ ਕੇ ਆਵਾਂਗੇ। ਫੇਸਬੁੱਕ ਦਾ ਜੋ ਅਪਡੇਟ ਵਗੈਰਾ ਆਉਂਦੀ ਰਹਿੰਦੀ ਹੈ, ਕਾਪੀਰਾਈਟ, ਹੋਰ ਵੀ ਰਿਲੇਟਿਵ ਵੀਡੀਓ ਦੇਖਣ ਵਾਸਤੇ ਆਪਣੇ ਪੇਜ ਨੂੰ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ, ਮਿਲਦੇ ਹਾਂ।